ਇੱਕ ਨਾਗਪੁਰ ਦੀ ਮੈਂ ਘਟਨਾ ਦਾ ਦੱਸਦਾ।
ਜੀ।
ਉੱਥੇ ਇੱਕ ਜੱਜ ਸੀ ਨਾਗਪੁਰ ਸ਼ਹਿਰ ਦੇ ਵਿੱਚ, ਅ, ਮੱਧ ਪ੍ਰਦੇਸ਼ ਦੇ ਵਿੱਚ।
ਹੂੰ। ਹੂੰ ਹੂੰ। ਜੀ।
ਉਹ ਜੱਜ ਇੱਕ ਬਾਬੇ ਦਾ ਸ਼ਰਧਾਲੂ ਸੀ, ਬਾਬਾ ਟੀਵੀ ਦੇ ਉੱਤੇ ਵੀ ਆਉਂਦਾ।
ਹੂੰ।
ਤੇ ਉਹਦੇ ਦੋਸਤ ਕਹਿੰਦੇ ਤੇ ਕੁਝ ਨਹੀਂ, ਉਹ ਦੋਸਤਾਂ ਨਾਲ ਨਾਰਾਜ਼ ਰਹਿੰਦਾ ਸੀ ਵੀ ਤੁਹਾਡੇ ਤਾਂ ਤੁਸੀਂ ਤਾਂ ਨਾਸਤਿਕ ਹੋ, ਤੁਸੀਂ ਕਿਸੇ ਚੀਜ਼ ਨੂੰ ਮੰਨਦੇ ਨਹੀਂ, ਇਹ ਬੜੇ ਪਹੁੰਚੇ ਹੋਏ ਸੰਤ ਨੇ ਉਸ ਤਰ੍ਹਾਂ।
ਹੂੰ।
ਉਹ ਉਹਨਾਂ ਨੇ ਦੱਸਿਆ ਵੀ ਇਹ ਬਾਬੇ ਦਾ ਚਾਲ ਚੱਲਣ ਵੀ ਠੀਕ ਨਹੀਂ ਲੱਗਦਾ, ਜਾਂ ਤੁਹਾਡੇ ਘਰ ਆਉਂਦਾ, ਤੁਹਾਡੇ ਪਤਨੀ ਨਾਲ ਉਹਦਾ ਸਾਨੂੰ ਕੋਈ ਗੜਬੜ ਲੱਗਦੀ ਆ।
ਆਹਾ।
ਉਹ ਕਹਿੰਦਾ ਵੀ ਤੁਸੀਂ ਹਮੇਸ਼ਾ ਨੈਗੇਟਿਵ ਗੱਲ ਕਰਦੇ ਹੋ ਤੇ ਤੁਹਾਡੀ ਗੱਲ ਹੀ ਨੈਗੇਟਿਵ ਹੁੰਦੀ ਆ, ਤੁਹਾਡੇ ਨਾਲ ਤਾਂ ਗੱਲਬਾਤ ਕਰਨੀ ਉਹ ਬੇਕਾਰ ਹੈ।
ਹੂੰ। ਜੀ।
ਇੱਕ ਦਿਨ ਉਹਨਾਂ ਦੇ ਦੋਸਤਾਂ ਨੇ ਉਹਨੂੰ ਕੰਪਰੋਮਾਈਜ਼ ਹਾਲਤ ਦੇ ਵਿੱਚ ਬਾਬੇ ਨੂੰ ਤੇ ਉਹਦੇ ਪਤਨੀ ਨੂੰ ਫੜਾਤਾ।
ਵਾਹ ਜੀ ਵਾਹ, ਹਾਂ।
ਜੱਜ ਸਾਹਿਬ ਨੇ ਨਾ ਬਾਬੇ ਨੂੰ ਮਾੜਾ ਕਿਹਾ, ਮਾਰਨਾ ਜਾਂ police 'ਚ ਫੋਨ ਤਾਂ ਕਰਨਾ ਕੀ, ਹੱਥ ਜੋੜ ਕੇ ਖੜ ਗਿਆ।
ਹੂੰ। ਹੂੰ। ਹਾਂ।
ਕਹਿੰਦਾ ਬਾਬਾ ਜੀ ਇਹ ਕੈਸੀ ਲੀਲਾ ਹੈ?
ਹੂੰ।
ਬਾਬਾ ਪਤਾ ਉਹਨੂੰ ਕੀ ਕਹਿੰਦਾ?
ਹੂੰ।
ਕਹਿੰਦਾ ਭਗਤਾ ਤੂੰ ਬੜਾ ਕਿਸਮਤ ਵਾਲਾ ਹੈ, ਪਿਛਲੇ ਜਨਮ 'ਚ ਮੈਂ ਕ੍ਰਿਸ਼ਨ ਹੁੰਦਾ ਸੀ, ਇਹ ਮੇਰੀ ਰਾਧਾ ਸੀ।
ਹੂੰ। ਵਾਹ ਜੀ ਵਾਹ।
ਕਹਿੰਦਾ ਤੂੰ ਕਿੰਨੇ ਕਰਮ ਵਾਲਾ ਹੈ, ਮੇਰੀ ਰਾਧਾ ਸੱਤ ਸਾਲ ਤੇਰੀ ਪਤਨੀ ਬਣ ਕੇ ਰਹੀ ਹੈ।
ਹੂੰ। ਵਾਹ ਜੀ ਵਾਹ, ਵਾਹ ਜੀ।
ਤੇ ਤੁਸੀਂ ਹੈਰਾਨ ਹੋ, ਜੱਜ ਸਾਹਿਬ ਨੇ ਉਹਦੀ ਮਾਫੀ ਮੰਗੀ, ਹੱਥ ਜੋੜੇ ਤੇ ਆਪਣਾ ਜਿਹੜਾ ਬਗਲਾ ਬੰਗਲਾ ਸੀ ਉਹ ਖਾਲੀ ਕਰਕੇ ਉਹ ਬਾਬੇ ਨੂੰ ਦੇਤਾ, ਜਿੱਥੇ ਹੁਣ ਬਾਬਾ ਤੇ ਉਹਦੀ ਪਤਨੀ ਰਹਿ ਰਹੇ ਨੇ।
ਹੂੰ। ਹੂੰ। ਹੂੰ।
ਆਪ ਸਰਕਾਰੀ ਉਸ ਦੇ ਵਿੱਚ ਜੱਜ ਹੈ ਜਿਹੜਾ ਉਹਦੇ ਵਿੱਚ ਰਹਿ ਰਿਹਾ। ਹੁਣ ਤੁਸੀਂ ਦੇਖ ਲਓ ਐਡੇ ਹਾਂ ਹਾਂ ਆਮ ਬੰਦੇ ਦੇ।
ਰਾਮ ਕੁਮਾਰ ਜੀ, ਫਿਰ ਆਪਾਂ ਕਿੱਥੇ ਕਿਹੜੇ ਲੋਕਾਂ ਨਾਲ ਗੱਲ ਕਰਦੇ ਹਾਂ, ਕਿਹਨਾਂ ਨੂੰ ਸਮਝਾਉਣ ਤੁਰੇ ਹੋਏ ਹਾਂ ਆਪਾਂ, ਜਿੱਥੇ ਏਡੇ ਏਡੇ ਅਫਸਰ, ਏਡੇ ਏਡੇ ਅਧਿਕਾਰੀ ਜਿਨ੍ਹਾਂ ਨੇ ਲਾਅ ਕੀਤੀਆਂ ਨੇ, ਪੀਸੀਐਸ ਕਰਕੇ ਜੱਜ ਬਣੇ ਨੇ ਜੀ।
ਹਾਂ ਹਾਂਜੀ ਹਾਂ ਹਾਂਜੀ
ਮੈਂ ਤਾਂ ਹੈਰਾਨੀ ਵਾਲੀ ਗੱਲ ਹੈ, ਮੈਂ ਤੁਹਾਡੀ ਗੱਲ ਸੁਣ ਕੇ ਮੈਨੂੰ ਏਦਾਂ ਪਸੀਨਾ ਆਉਣ ਲੱਗ ਗਿਆ ਵੀ ਇਸ ਹੱਦ ਤੱਕ ਆਪਾਂ ਲੋਕ ਗਿਰ ਗਏ ਆ।
ਹਾਂ ਹਾਂਜੀ
ਤੇ ਇਹ ਬਾਬੇ ਕਈ ਆਪਾਂ ਹੁਣ ਜਦੋਂ ਵੀਡੀਓ ਦੇਖਦੇ ਆ, ਕਈ ਕਈਆਂ ਤੇ ਇਲਜ਼ਾਮ ਲੱਗੇ ਨੇ ਬਲਾਤਕਾਰ ਦੇ, ਕਈਆਂ ਦੇ ਡੇਰਿਆਂ ਦੇ ਉੱਤੇ ਕੁੜੀਆਂ ਮੁੰਡਿਆਂ ਦੀ ਸੈਟਿੰਗ ਹੋ ਜਾਂਦੀ ਹੈ, ਕੋਈ ਮੁੰਡਾ ਕੁੜੀਆਂ ਨੂੰ ਲੈ ਕੇ ਭੱਜ ਜਾਂਦਾ।
ਹਾਂਜੀ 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 ਹਾਂਜੀ
ਤੇ ਕਿਹੜੇ ਹਾਲਾਤਾਂ 'ਚ ਆਪਾਂ ਤੁਰੇ ਫਿਰਦੇ ਆ। ਤੁਸੀਂ ਤਾਂ ਚੈਲੰਜ ਕੀਤਾ, ਤੁਹਾਡੀ ਸੁਸਾਇਟੀ ਵੱਲੋਂ ਇਨਾਮ ਦਾ ਚੈਲੰਜ ਕਰਤਾ।
ਹਾਂਜੀ।
ਜਿਹੜਾ ਵੀ ਕੋਈ ਬਾਬਾ ਦੇਖਦਾ ਜਾਂ ਉਹਦਾ ਭਗਤ ਕੋਈ ਚੇਲਾ ਦੇਖਦਾ, ਉਹ ਆਪਣੇ ਇਹਨਾਂ ਨੂੰ ਭਾਈ ਜਿਹੜੇ ਤੁਹਾਨੂੰ ਪੁੱਛਾ ਦਿੰਦੇ ਨੇ, ਇਹਨਾਂ ਨੂੰ ਪੁੱਛੋ ਵੀ ਤੁਸੀਂ ਆਹ ਸਵਾਲਾਂ ਦੇ ਜਵਾਬ ਦੇ ਸਕਦੇ ਹੋ।